ਸਵਾਗਤ ਹੈ ਜੀ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਹਾਂ chetan kashyap. ਤਾਂ ਪਹਾੜਾਂ 'ਚ ਹੋ ਰਹੀ ਲਗਾਤਾਰ ਬਾਰਿਸ਼ ਦਾ ਪ੍ਰਭਾਵ ਹੈ ਜਿਹੜਾ ਉਹ ਅ, punjab 'ਚ ਵੀ ਵੇਖਣ ਨੂੰ ਮਿਲ ਰਿਹਾ। ਉੱਥੇ ਜੇਕਰ ਅੱਜ ਆਪਾਂ hoshiarpur ਜ਼ਿਲ੍ਹੇ ਦੀ ਗੱਲ ਕਰੀਏ ਤਾਂ ਅੱਜ ਸਵੇਰ ਸਮੇਂ ਤੋਂ hoshiarpur ਜ਼ਿਲ੍ਹੇ ਦੇ ਵਿੱਚ ਤੜਕਸਾਰ ਤੋਂ ਭਾਰੀ ਬਾਰਿਸ਼ ਹੋ ਰਹੀ ਹੈ ਤੇ ਜਿਸ ਦਾ ਪ੍ਰਭਾਵ ਹੈ ਜਿਹੜਾ hoshiarpur ਦੇ ਮੈਨੂੰ ਲੱਗਦਾ ਕਿ ਲਗਭਗ ਸਾਰੇ ਹੀ ਚੋਆਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਇਸ ਤੋਂ ਪਹਿਲਾਂ hoshiarpur ਦੇ ਭੰਗੀ ਚੋਅ ਦੀਆਂ ਸਾਂਝੀਆਂ ਕੀਤੀਆਂ ਨੇ, ਜੇਜੋ ਚੋਅ ਦੀਆਂ ਸਾਂਝੀਆਂ ਕੀਤੀਆਂ ਨੇ, hoshiarpur ਦੇ ਨਜ਼ਦੀਕੀ ਪਿੰਡ ਸ਼ੇਰਪੁਰ ਬਾਤੀਆ ਦੇ ਚੋਅ ਦੀਆਂ ਸਾਂਝੀਆਂ ਕੀਤੀਆਂ ਨੇ। ਤੇ ਇੱਕ ਵਾਰ ਮੁੜ ਤੋਂ ਤੁਹਾਡੇ ਨਾਲ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਨਾਲ ਸਕਰੀਨ ਤੇ ਤੁਸੀਂ ਵੇਖ ਰਹੇ ਹੋ ਇਹ ਪਿੰਡ ਮਾਂਝੀ ਦੀਆਂ ਤੇ ਮਹਿੰਗਰੋਵਾਲ ਚੋਅ ਦੀਆਂ ਤਸਵੀਰਾਂ ਨੇ ਤੇ ਇਹਨਾਂ ਦੋਹਾਂ ਹੀ ਚੋਆਂ ਨੇ ਅੱਜ ਜਿਹੜਾ ਬੇਹੱਦ ਭਿਆਨਕ ਰੂਪ ਧਾਰਨ ਕੀਤਾ ਹੋਇਆ ਹੈ। ਜਿਵੇਂ himachal ਦੇ ਵਿੱਚ ਆਪਾਂ ਹਾਲਾਤ ਵੇਖਦੇ ਹਾਂ ਕਿ ਬੱਦਲ ਫਟਣ ਤੋਂ ਬਾਅਦ ਖੱਡਾਂ ਦੇ ਵਿੱਚ ਹਾਲਾਤ ਹੁੰਦੇ ਨੇ, ਤਾਂ ਉਸ ਤਰ੍ਹਾਂ ਦੇ ਹਾਲਾਤ ਅੱਜ ਇਹਨਾਂ ਚੋਆਂ ਦੇ ਵਿੱਚ ਨੇ। ਪਿੰਡ ਮਾਂਝੀ ਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਤੇ ਦੂਸਰੀ ਤਸਵੀਰ ਅਸੀਂ ਤੁਹਾਡੇ ਨਾਲ ਪਿੰਡ ਮਹਿੰਗਰੋਵਾਲ ਦੀ ਸਾਂਝੀ ਕਰ ਰਹੇ ਹਾਂ। ਤੇ ਜਦੋਂ ਇਹਨਾਂ ਦੋਹਾਂ ਚੋਆਂ ਦੇ ਵਿੱਚ ਪਾਣੀ ਭਿਆਨਕ ਰੂਪ ਦੇ ਵਿੱਚ ਆਉਂਦਾ ਹੈ, ਵੱਡੀ ਮਾਤਰਾ ਦੇ ਵਿੱਚ ਆਉਂਦਾ ਹੈ ਤੇ ਪਿ- ਪਿੰਡਾਂ ਦਾ ਜਿਹੜਾ ਆਪਸੀ ਸੰਪਰਕ ਟੁੱਟ ਜਾਂਦਾ ਹੈ, ਉੱਧਰਲੇ ਲੋਕ ਉੱਧਰ ਤੇ ਇੱਧਰਲੇ ਲੋਕ ਇੱਧਰ ਫਸ ਕੇ ਰਹਿ ਜਾਂਦੇ ਨੇ। ਹਾਲਾਂਕਿ ਜੇਕਰ ਆਪਾਂ ਮਹਿੰਗਰੋਵਾਲ ਚੋਅ ਦੀ ਗੱਲ ਕਰ ਲਈਏ ਤਾਂ ਬੀਤੇ ਕੁਝ ਦਿਨ ਪਹਿਲਾਂ ਹੀ hoshiarpur ਤੋਂ hoshiarpur ਦੇ ਹਲਕਾ ਸ਼ਾਮ ਚੌਰਾਸੀ ਤੋਂ ਵਿਧਾਇਕ ਤੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਵੱਲੋਂ ਇੱਕ ਵੱਡੀ ਸੁਗਾਤ ਹੈ ਕੰਢੀ ਦੇ ਲੋਕਾਂ ਨੂੰ ਦਿੱਤੀ ਗਈ ਹੈ ਕਿ ਮਹਿੰਗਰੋਵਾਲ ਤੇ ਵੱਡਾ ਚੋਅ ਹੈ, ਤਕਰੀਬਨ ਅ, ਜਿੱਥੇ ਵੱਡਾ ਚੋਅ ਹੈ ਉੱਥੇ ਤਕਰੀਬਨ ਸੌ ਮੀਟਰ ਦਾ ਜਿਹੜਾ ਇੱਕ ਵੱਡੇ ਪੁਲ ਦਾ ਨਿਰਮਾਣ ਕੀਤਾ ਜਾਵੇਗਾ ਸੱਤ ਕਰੋੜ ਤੋਂ ਵਧੇਰੇ ਦੀ ਲਾਗਤ ਦੇ ਨਾਲ, ਤੇ ਉਸ ਨਾਲ ਸੁਭਾਵਿਕ ਹੈ ਕਿ ਅਜਿਹੇ ਦੇ ਵਿੱਚ ਲੋਕਾਂ ਨੂੰ ਰਾਹਤ ਜਿਹੜੀ ਉਹ ਜ਼ਰੂਰ ਮਹਿਸੂਸ ਹੋਵੇਗੀ। ਪਰੰਤੂ ਅੱਜ ਦੀਆਂ ਇਹ ਤਸਵੀਰਾਂ ਵੇਖ ਕੇ ਜਿਹੜੇ ਆਮ ਲੋਕ ਨੇ ਉਹ ਵੀ ਚਿੰਤਤ ਨੇ, ਕਿਉਂਕਿ ਇੰਨਾ ਜ਼ਿਆਦਾ ਭਿਆਨਕ ਰੂਪ ਪਿੰਡ ਮਾਂਝੀ ਦੇ ਚੋਅ ਦੇ ਵਿੱਚ ਤੇ ਪਿੰਡ ਮਹਿੰਗਰੋਵਾਲ ਦੇ ਚੋਅ ਦੇ ਵਿੱਚ ਇਸ ਤੋਂ ਪਹਿਲਾਂ ਕਦੇ ਵੀ ਨਹੀਂ ਵੇਖਿਆ ਗਿਆ। ਤਾਂ ਦੂਜੇ ਪਾਸੇ ਜੇਕਰ ਆਪਾਂ hoshiarpur ਦੇ ਭੰਗੀ ਚੋਅ ਦੀ ਗੱਲ ਕਰ ਲਈਏ ਤਾਂ ਜਿੱਥੇ ਲਗਾਤਾਰ himachal ਦੇ ਵਿੱਚ ਬਾਰਿਸ਼ ਹੋ ਰਹੀ ਹੈ, ਭਾਰੀ ਬਾਰਿਸ਼ ਊਨਾ ਦੇ ਵਿੱਚ ਹੋ ਰਹੀ ਹੈ, ਤਾਂ ਉੱਥੇ ਹੀ ਅੱਜ hoshiarpur ਦੇ ਵਿੱਚ ਵੀ ਭਾਰੀ ਬਾਰਿਸ਼ ਤੋਂ ਬਾਅਦ ਭੰਗੀ ਚੋਅ ਨੇ ਵੀ ਕਾਫੀ ਵਿਕਰਾਲ ਰੂਪ ਧਾਰਨ ਕੀਤਾ ਤੇ ਅਹ ਪਹਿਲਾਂ ਦਿਨਾਂ ਦੇ ਮੁਕਾਬਲੇ ਪਹਿਲੇ ਪਹਿਲਿਆਂ ਦੇ ਮੁਕਾਬਲੇ ਅੱਜ ਭੰਗੀ ਚੋਅ ਦੇ ਵਿੱਚ ਪਾਣੀ ਦੀ ਆਮਦ ਹੈ ਜਿਹੜੀ ਉਹ ਜਿੱਥੇ ਕਾਫੀ ਜ਼ਿਆਦਾ, ਤਾਂ ਉੱਥੇ ਪਾਣੀ ਦਾ ਬਹਾਵ ਹੈ, ਪਾਣੀ ਦੀ ਗਤੀ ਹੈ ਜਿਹੜੀ ਉਹ ਵੀ ਕਾਫੀ ਜ਼ਿਆਦਾ ਤੇਜ਼ ਹੈ। ਤੇ ਅਸੀਂ ਵੀ ਆਮ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਕਿ ਜੇਕਰ ਤੁਸੀਂ ਵੀ ਆਪਣੇ ਪਰਿਵਾਰ ਦੇ ਨਾਲ ਸਫ਼ਰ ਕਰਦੇ ਹੋ ਜਾਂ ਇਕੱਲੇ ਸਫ਼ਰ ਕਰਦੇ ਹੋ ਆਪਣੇ ਕੰਮਕਾਜ ਤੇ ਜਾਣ ਲਈ, ਆਪਣੀ ਕਿਤੇ ਮੰਜ਼ਿਲ ਤੇ ਜਾਣ ਲਈ, ਤਾਂ ਕਿਰਪਾ ਕਰਕੇ ਜਿਹੜੀ ਉਹ ਲਾਪਰਵਾਹੀ ਜਾਂ ਕੁਤਾਹੀ ਬਿਲਕੁਲ ਵੀ ਨਾ ਕੀਤੀ ਜਾਵੇ, ਅਜਿਹੀਆਂ ਹਰਕਤਾਂ ਤੋਂ ਗੁਰੇਜ਼ ਕੀਤਾ ਜਾਵੇ, ਕਿਉਂਕਿ ਇੱਕ ਮਿੰਟ ਦੀ ਜਿਹੜੀ ਕਾਹਲੀ ਹੈ ਉਹ ਸਾਨੂੰ ਕਈ ਸਦੀਆਂ ਤੱਕ ਭੁਗਤਣੀ ਪੈ ਸਕਦੀ ਹੈ। ਕਿਉਂਕਿ ਹੁਣ ਵੀ ਅਸੀਂ ਇੱਕ ਦੁੱਕਾ ਇੱਕਾ ਦੁੱਕਾ ਚੋਆਂ ਦੀ ਜਿਹੜੀ ਕਵਰੇਜ ਕਰਕੇ ਆਏ ਹਾਂ ਤਾਂ ਆਪਾਂ ਉਹਨਾਂ ਚੋਂ ਵੇਖ ਰਹੇ ਹਾਂ ਕਿ ਲੋਕ ਅਜੇ ਵੀ ਜਿਹੜਾ ਉਹ ਨਹੀਂ ਹਟ ਰਹੇ ਨੇ ਰਿਸਕ ਲੈਣ ਤੋਂ। ਸੋ ਆਪਣੀ ਜਾਨ ਨੂੰ ਹਥੇਲੀ ਤੇ ਧਰ ਕੇ ਸਫ਼ਰ ਹੈ ਜਿਹੜਾ ਨਾ ਕਰੋ, ਤਾਂ ਕਿਰਪਾ ਕਰਕੇ ਜਿਹੜਾ ਗੁਰੇਜ਼ ਕੀਤਾ ਜਾਵੇ ਇਹਨਾਂ ਕਾਜ਼ਵਿਆਂ ਨੂੰ ਪਾਰ ਕਰਨ ਤੋਂ, ਇਹਨਾਂ ਕਾਜ਼ਵਿਆਂ ਦੇ ਵਿੱਚੋਂ ਆਪਣੇ ਪਰਿਵਾਰਾਂ ਸਮੇਤ ਲੰਘਣ ਚੋਂ। ਸੋ ਬਹੁਤ ਬਹੁਤ ਧੰਨਵਾਦ ਜੀ।